ਮਨਜੋਗ ਮੈਂਬਰ ਨੇ ਕਵਾਂਜੀ ਨੇ ਸਵਾਲ ਪੁੱਛਿਆ ਸੀ ਕਿ ਤੁਸੀਂ ਜਿਹੜੇ ਸਾਡੇ ਸੈਕਟਰ 69 ਤੇ ਸਨੇਟਾ ਦੀਆਂ ਡਿਸਪੈਂਸਰੀਆਂ ਕਦੋਂ ਸ਼ੁਰੂ ਹੋਣਗੀਆਂ ਕਦੋਂ ਸਟਾਫ ਲੱਗੇਗਾ ਤੇ ਜਦੋਂ ਸਾਡੇ ਕੋਲ ਸਵਾਲ ਆਇਆ ਤੇ ਅਸੀਂ ਸਟਾਫ ਵੀ ਲਾਤਾ ਦਵਾਈਆਂ ਵੀ ਦਿੱਤੀਆਂ ਤੇ ਸ਼ੁਰੂ ਕਰਾਤੀਆਂ ਜੀ ਸੋ ਮੈਂ ਮੈਂਬਰ ਸਾਹਿਬ ਨੂੰ ਕਹੂੰਗਾ ਕਿ ਜਾਓ ਤੇ 피ਤਾ ਘਟਿਆਓ ਉੱਥੇ ਸੋ ਮੰਤਰੀ ਜ ਮੇਰੀ ਬੇਨਤੀ ਹੈ ਤੁਹਾਨੂੰ ਵੀ ਸ਼ਾਇਦ ਸਾਡੇ ਅਮਲੇ ਫੈਲੇ ਵਿੱਚ ਤੁਹਾਨੂੰ ਜਾਣਕਾਰੀ ਠੀਕ ਨਹੀਂ ਦਿੱਤੀ ਕਿਉਂਕਿ 9 ਵਜੇ ਤੱਕ ਮੈਂ ਬੰਦੇ ਉੱਥੇ ਬਿਠਾਲੇ ਹੋਏ ਸੀ ਤੇ ਕੋਈ ਸਟਾਫ ਦਾ ਮੈਂਬਰ ਉੱਥੇ ਤੁਹਾਡਾ ਪਹੁੰਚਿਆ ਨਹੀਂ। ਮੈਨੂੰ ਇਹ ਲੱਗਦਾ ਵੀ ਜਾਣਕਾਰੀ ਜਿਹੜੀ ਆ ਉਹ ਅਧੂਰੀ ਤੇ ਸਾਨੂੰ ਸ਼ਾਇਦ ਝੂਠੀ ਦਿੱਤੀ ਗਈ ਆ। ਤੇ ਹੁਣ ਸਵਾਲ ਇਹ ਆ ਵੀ ਮੈਨੂੰ ਇਹ ਦੱਸ ਦਿਓ ਵੀ ਇਹ ਚਲੌਣੀਆਂ ਕਦੋਂ ਨੇ? ਕਿਉਂਕਿ ਅੱਜ ਤੱਕ ਨਹੀਂ ਚਲੀਆਂ ਹੈਗੀਆਂ। ਦੂਸਰਾ ਤੁਸੀਂ ਲਿਖਿਆ ਵੀ ਆਰਜੀ ਸਟਾਫ ਲਾ ਕੇ ਚੰਗੀਆਂ ਸਹੂਲਤਾਂ ਦਿੱਤੀਆਂ ਜਾਣਗੀਆਂ। ਆਰਜੀ ਸਟਾਫ ਲਾ ਕੇ ਸਿਹਤ ਸਹੂਲਤਾਂ ਸਿਹਤ ਸਹੂਲਤਾਂ ਚੰਗੀਆਂ ਨਹੀਂ ਦਿੱਤੀਆਂ ਜਾ ਸਕਦੀਆਂ। ਕਲਵਾਦੀ ਤੁਹਾਡੇ ਜਿਹੜੇ ਡਿਸਪੈਂਸਰੀ ਹੈਗੀ ਹੈ ਨਾ ਜਿਹੜੀ 69 ਹੈ ਉਹਦੇ ਚ ਡਾਕਟਰ ਸੋਮਨ ਲਤਾ ਫਾਰਮਾਸਿਸਟ ਮੋਨਾ ਸੇਠ ਸ਼੍ਰੀਮਤੀ ਜਤਿੰਦਰ ਲੈਬ ਟੈਕਨੀਸ਼ੀਅਨ ਤੇ ਸਟਾਫ ਨਰਸ ਨਵਨੀਤ ਕੌਰ ਮੇਰੇ ਕੋਲ ਸਟਾਫ ਦੀ ਸਾਰੀ ਲਿਸਟ ਹੈ ਔਰ ਮੈਂ ਕੱਲ ਚੈੱਕ ਕਰਕੇ ਮੈਂ ਵੀ ਆਪਣੇ ਡਾਇਰੈਕਟਰਲ ਸਰਵਿਸ ਤੋਂ ਕਨਫਰਮ ਕਰਕੇ ਸੈਕਟਰੀ ਤੋਂ ਕਨਫਰਮ ਕਰਕੇ ਤਾਂ ਸਟੇਟਮੈਂਟ ਦਿੰਦਾ ਐਦਾ ਨਹੀਂ ਦਿੰਦਾ ਥੋੜਾ ਜਿਹਾ ਕੰਮ ਹੋਇਆ ਇਹਨਾਂ ਦਾ ਜਵਾਬ ਇਹਨਾਂ ਤੋਂ ਆਇਆ ਹੈ ਮੰਤਰੀ ਮਤਲਬ ਵੀ 40% ਜਿਹੜੀ ਉਹ ਪੂਰੀ ਹੋ ਚੁੱਕੀ ਹੈ ਬਸ 40% ਪੂਰੀ ਹੋਈ ਨਹੀਂ ਚਲੋ ਇਹ ਮੰਨ ਲੈਂਦੇ ਆ ਕਿਉਂਕਿ ਸਟਰਕਚਰ ਲੇਕਿਨ ਬਾਕੀ ਦਾ ਕੋਈ ਤਸੱਲੀਬਖਸ਼ ਜਵਾਬ ਨਹੀਂ ਆਇਆ ਕਿ ਫੰਡ ਕਦੋਂ ਆਉਣੇ ਨੇ ਕਿੰਨੇ ਆਉਣੇ ਨੇ ਆਉਣੇ ਵੀ ਕਿ ਨਹੀਂ ਆਉਣੇ ਇਹ ਇੱਕ ਸਵਾਲ ਹੈ ਜਦੋਂ ਫੰਡ ਆ ਗਏ ਫਿਰ ਤਾਂ ਪੂਰਾ ਹੋ ਜਾਣਾ ਨਹੀਂ ਤੁਹਾਡੀ ਤਾਂ ਮਿੱਤਰਤਾ ਜੀਮਾ ਜੀ ਨਾਲ ਤੁਸੀਂ ਲੈ ਹੀ ਲੈਣੇ ਆ ਉਹਨਾਂ ਨੂੰ ਪਤਾ ਜੀਮਾ ਜੀ ਸਾਡੀ ਸੁਣਦੇ ਹੀ ਨਹੀਂ ਹੈਗੇ ਡਾਕਟਰ ਬਲਬੀਰ ਸਿੰਘ ਮਾਨਯੋਗ ਸਿਹਤ ਤੇ ਪਰਿਵਾਰ ਭਲਾਈ ਮੰਤਰੀ ਜਵਾਬ ਦੇਣਗੇ ਮਾਨਯੋਗ ਸਪੀਕਰ ਸਾਹਿਬ ਮਨਜੋਗ ਮੈਂਬਰ ਨੇ ਕਵੰਦ ਜੀ ਨੇ ਸਵਾਲ ਪੁੱਛਿਆ ਸੀ ਕਿ ਤੁਸੀਂ ਜਿਹੜੇ ਸਾਡੇ ਸੈਕਟਰ 69 ਤੇ ਸੈਨੇਟਾ ਦੀਆਂ ਡਿਸਪੈਸੀਆਂ ਕਦੋਂ ਸ਼ੁਰੂ ਹੋਣਗੀਆਂ ਕਦੋਂ ਸਟਾਫ ਲੱਗੇਗਾ ਤੇ ਜਦੋਂ ਸਾਡੇ ਕੋਲੇ ਸਵਾਲ ਆਇਆ ਤੇ ਅਸੀਂ ਸਟਾਫ ਵੀ ਲਾਤਾ ਦਵਾਈਆਂ ਵੀ ਦਿੱਤੀਆਂ ਤੇ ਸ਼ੁਰੂ ਕਰਾਤੀਆਂ ਜੀ ਸੋ ਮੈਂ ਮੈਂਬਰ ਸਾਹਿਬ ਨੂੰ ਕਹੂੰਗਾ ਕਿ ਜਾਓ ਤੇ ਪੀਤਾ ਕੱਟਿਆ ਉੱਥੇ ਤੇ ਥੋੜੇ ਫੁੱਲ ਬੂਟੇ ਲਵਾ ਦਿਓ ਮਰੇ ਰਗਾ ਦੇ ਬੱਚੇ ਉੱਥੇ ਸੋਹਣਾ ਲੱਗੇਗਾ ਜੀ ਸਾਡੀ ਐਨਾ ਬੜਾ ਮਿਹਰਬਾਨ ਮੰਤਰੀ ਜੀ ਦੂਜਾ ਦੂਜਾ ਦਾ ਸਿਗਾ ਦੀ ਜਿਹੜਾ ਇਹਨਾਂ ਦੇ ਖੋਰ ਆ ਗਈਆਂ ਜਿਹੜੇ ਇੱਕ ਜਿਹੜੀ ਰਹਿੰਦੀਆਂ ਇਹਨਾਂ ਦੀਆਂ ਨਾ ਜਿਹੜੇ ਤੁੰਗ ਬਿਲ ਉਹ ਉਹ ਕਿਉਂਕਿ ਜਿਹੜਾ ਮਤਲਬ ਉਹਨਾਂ ਨੇ ਆਪਣਾ ਵੈਲੇਟ ਕੀਤਾ ਸੀਗਾ ਜਿਹੜੇ ਉਹਦੇ ਨਾਮ ਸੀਗੇ 69 ਵਾਲੀ ਚ ਉਹਦਾ ਵੀ ਅਸੀਂ ਸਰ ਬਣਾ ਲਿਆ ਹੈਗਾ ਜੀ ਉਹਦਾ ਬਜਟ ਬਣਾ ਲਿਆ ਹੈਗਾ ਉਹਨਾਂ ਨਵੇਂ ਬਜਟ ਚ ਪੈਸੇ ਮਿਲਣਗੇ ਉਹ ਵੀ ਕੰਪਲੀਟ ਕਰਕੇ ਉਹ ਵੀ ਸ਼ੁਰੂ ਕਰਾ ਦੇਗੇ ਜੀ ਹਾਂ ਜੀ ਐਮਐਲਏ ਸਾਹਿਬ ਮਾਨਜੋਤ ਸਿੰਘ ਖਸਲਤਨਵਾਰ ਜੀ ਮੈਂ ਤੁਹਾਡੇ ਰਾਹੀਂ ਦਾ ਜੀ ਮੰਤਰੀ ਨੂੰ ਇੱਕ ਤਾਂ ਜਾਣਕਾਰੀ ਦੇਣੀ ਹੈ ਪਹਿਲਾਂ ਫਿਰ ਮੈਂ ਸਵਾਲ ਪੁੱਛਣਾ ਹੈ ਸੋ ਮੰਤਰੀ ਜੀ ਮੇਰੀ ਬੇਨਤੀ ਹੈ ਤੁਹਾਨੂੰ ਬਿਸ਼ੇ ਤੁਹਾਡੇ ਅਮਲੇ ਫੈਲੇ ਨੇ ਤੁਹਾਨੂੰ ਜਾਣਕਾਰੀ ਠੀਕ ਨਹੀਂ ਦਿੱਤੀ ਕਿਉਂਕਿ 9 ਵਜੇ ਤੱਕ ਮੈਂ ਬੰਦੇ ਉੱਥੇ ਬਿਠਾਲੇ ਹੋਏ ਸੀ ਤੇ ਕੋਈ ਸਟਾਫ ਦਾ ਮੈਂਬਰ ਉੱਥੇ ਥੋੜਾ ਪਹੁੰਚਿਆ ਨਹੀਂ ਮੈਨੂੰ ਇਹ ਲੱਗਦਾ ਵੀ ਜਾਣਕਾਰੀ ਜਿਹੜੀ ਆ ਉਹ ਅਧੂਰੀ ਤੇ ਤੁਹਾਨੂੰ ਸ਼ਾਇਦ ਝੂਠੀ ਦਿੱਤੀ ਗਈ ਆ ਇਹ ਥੋੜਾ ਜਿਹਾ ਇੱਕ ਵਾਰੀ ਪਤਾ ਜਰੂਰ ਕਰ ਲਿਓ ਤੇ ਹੁਣ ਸਵਾਲ ਇਹ ਆ ਵੀ ਮੈਨੂੰ ਇਹ ਦੱਸ ਦਿਓ ਵੀ ਇਹ ਚਲੌਣੀਆਂ ਕਦੋਂ ਨੇ ਕਿਉਂਕਿ ਅੱਜ ਤੱਕ ਨਹੀਂ ਚਲੀਆਂ ਹੈਗੀਆਂ ਬਸ ਵਾਹ ਠੀਕ ਹੈ ਵੰਤਰੀ ਜੀ ਤੁਸੀਂ ਤਾਂ ਬੜੇ ਮਿਹਰਬਾਨ ਸੀ ਤੇ ਮੈਂ ਮਾਮਾ ਸਾਹਿਬ ਮੈਂ ਸਾਹਿਬ ਤੁਹਾਡੇ ਥਰੂ ਦੱਸਣਾ ਚਾਹੁੰਦਾ ਵੀ ਅਸੀਂ ਇਹਨਾਂ ਨੂੰ ਮੈਂ ਸਟਾਫ ਦਾ ਨਾਮ ਵੀ ਦੱਸ ਦਿੰਨਾ ਇਹ 9 ਵਜੇ ਦਾ ਕਹਿ ਰਹੇ ਆ ਇਹ ਹੋ ਸਕਦਾ ਵੀ ਹੈ ਜੀ ਸਿਲਾ ਕੁਲਵੰਦ ਸਿੰਘ ਜੀ ਤੇਰੀ ਗੱਲ ਪੂਰੀ ਨਹੀਂ ਹੋਈ ਸਰ ਜੀ ਤੇ ਇੱਕ ਤਾਂ ਸਟਾਫ ਪੂਰਾ ਨਹੀਂ ਹੈ ਦੂਸਰਾ ਤੁਸੀਂ ਲਿਖਿਆ ਵੀ ਆਰ ਜੀ ਸਟਾਫ ਲਾ ਕੇ ਚੰਗੀਆਂ ਸਹੂਲਤਾਂ ਦਿੱਤੀਆਂ ਜਾਣਗੀਆਂ ਸਿਹਤ ਸਹੂਲਤਾਂ ਆਰ ਜੀ ਸਟਾਫ ਲਾ ਕੇ ਸਿਹਤ ਸਹੂਲਤਾਂ ਸਿਹਤ ਸੂਵਿਧਤਾ ਚੰਗੀਆਂ ਨਹੀਂ ਦਿੱਤੀਆਂ ਜਾ ਸਕਦੀਆਂ ਮੇਰੀ ਬੇਨਤੀ ਹੈ ਵੀ ਇਹ ਬਣਨੀਆਂ ਨੂੰ ਬਹੁਤ देर ਹੋ ਗਈ ਦੋਨੋਂ ਡਿਸਪੈਂਸਰੀਆਂ ਨੂੰ ਪੈਸਾ ਵੀ ਬਹੁਤ ਖਰਚ ਹੋਇਆ ਹੈ ਔਰ ਬਣੀਆਂ ਵੀ ਬਹੁਤ ਸੋਹਣੀਆਂ ਨੇ ਔਰ ਇਹਨਾਂ ਤੇ ਪਰਮਨੈਂਟ ਸਟਾਫ ਲਾਇਆ ਜਾਵੇ ਤੇ ਇਹ ਦੱਸ ਦਿਓ ਵੀ ਪਰਮਨੈਂਟ ਸਟਾਫ ਕਦੋਂ ਲਾਓਗੇ ਬਸ ਮੇਰੀ ਬੇਨਤੀ ਇਹ ਹੈ ਇੱਕ ਤੇ ਅਗਲੀ ਨਾਸੀ ਸੈਕਟਰ ਵਾਲੀ ਪਰ ਬਾਅਦ ਚ ਕਰ ਲੈਂਦੇ ਆ ਪਹਿਲਾਂ ਸਾਡੀ ਥੈਂਕ ਯੂ ਇਹ ਹੋ ਸਕਦਾ ਜੀ ਇਹਨਾਂ ਦੇ ਬੰਦੇ ਆਲੇ 9 ਵਜੇ ਨੂੰ ਇਨਫੋਰਮੇਸ਼ਨ ਭੇਜਤੀ ਹੋਵੇ ਕੋਈ ਬੰਦੇ 9:05 ਤੇ ਜਾਂ 9:10 ਤੇ ਪਹੁੰਚੇ ਹੋਣ ਅਕਸਰ ਜਿਹੜੇ ਪਿੰਡਾਂ ਜਾਂਦੇ ਆ ਇੱਕ ਮਿੰਟ ਮੈਂਬਰ ਜੀ ਕੁਲਵੰਤ ਜੀ ਕੁਲਵੰਤ ਜੀ ਤੁਹਾਡੇ ਜਿਹੜੇ ਡਿਸਪੈਂਸਰੀ ਆ ਗਈ ਹੈ ਨਾ ਜਿਹੜੀ 69 ਹੈ ਉਹਦੇ ਚ ਡਾਕਟਰ ਸੋਮਨ ਲਤਾ ਫਾਰਮਾਸਿਸਟ ਮੋਨਾ ਸੇਠ ਸ਼੍ਰੀਮਤੀ ਜਤਿੰਦਰ ਲੈਬ ਟੈਕਨੀਸ਼ੀਅਨ ਤੇ ਸਟਾਫ ਨਰਸ ਨਵਨੀਤ ਕੌਰ ਮੇਰੇ ਕੋਲ ਸਟਾਫ ਦੀ ਸਾਰੀ ਲਿਸਟ ਹੈ ਔਰ ਮੈਂ ਕੱਲ ਚੈੱਕ ਕਰਕੇ ਮੈਂ ਵੀ ਆਪਣੇ ਡਾਇਰੈਕਟਰਲ ਸਰਵਿਸਸ ਤੋਂ ਕਨਫਰਮ ਕਰਕੇ ਸੈਕਟਰੀ ਤੋਂ ਕਨਫਰਮ ਕਰਕੇ ਤਾਂ ਸਟੇਟਮੈਂਟ ਦਿੰਨਾ ਹੈ ਇਦਾਂ ਨਹੀਂ ਦਿੰਦਾ ਤੁਹਾਡਾ ਅਸੀਂ ਕੰਮ ਸ਼ੁਰੂ ਕਰਤਾ ਸਰ ਇਹ ਰੈਗੂਲਰ ਸਟਾਫ ਨੂੰ ਅਸੀਂ ਬਹੁਤ ਜਲਦੀ ਜਿਹੜਾ ਸਾਡੀ ਰਿਕਰਟਮੈਂਟ ਚੱਲਦੀ ਪਈ ਆ ਤੁਹਾਡੀ ਡਿਸਪੈਂਸਰੀ ਨਹੀਂ ਬਾਦ ਆਉਣ ਦਿੰਦੇ ਜੀ ਅਸੀਂ ਥੈਂਕ ਯੂ ਲਾਤ ਤੇ ਲਾਤ ਠੀਕ ਹਾਂਜੀ ਜੀ ਰਾ ਕੁਲਵਾਨ ਸਿੰਘ ਅਜ ਤੱਕ ਪੂਰੇ ਤੁਸੀਂ ਨਹੀਂ ਨਹੀਂ ਮੈਂ ਤਾਂ ਮੈਂ ਤਾਂ ਜਨਾਬ ਜੀ ਅਜਾ ਇੱਕ ਇੱਕ ਸਵਾਲ ਦੇ ਵਿੱਚ ਹੀ ਦੋ ਸਵਾਲ ਸੀ ਤੇ 79 ਸੈਕਟਰ ਦੀ ਇੱਕ ਡਿਸਪੈਂਸਰੀ ਆ ਜਿਹੜੀ 2021 ਵਿੱਚ ਸ਼ੁਰੂ ਹੋਈ ਸੀ ਔਰ ਉਹ ਉਦੋਂ ਹੀ ਪਈ ਗਿਆ ਥੋੜਾ ਜਿਹਾ ਕੰਮ ਹੋਇਆ ਇਹਨਾਂ ਦਾ ਜਵਾਬ ਇਹਨਾਂ ਬਦੋਂ ਆਇਆ ਹੈ ਮੰਤਰੀ ਵੱਲੋਂ ਵੀ 40% ਜਿਹੜੀ ਉਹ ਪੂਰੀ ਹੋ ਚੁੱਕੀ ਹੈ ਬਸ 40% ਪੂਰੀ ਹੋਈ ਨਹੀਂ ਚੰਦਾ ਇਹ ਮੰਨ ਲੈਂਦੇ ਆ ਕਿਉਂਕਿ ਸਟਰਕਚਰ ਜਿਆ ਅਧੂਰਾ ਜਿਹਾ ਖੜਾ ਹੈ ਉੱਥੇ ਲੇਕਿਨ ਬਾਕੀ ਦਾ ਕੋਈ ਤਸੱਲੀ ਵਾਸਤੇ ਜਵਾਬ ਨਹੀਂ ਆਇਆ ਮੰਤਰੀ ਜੀ ਦੇ ਕਹਿਣ ਮੁਤਾਬਕ ਸਰ ਇੱਕ ਮਿੰਟ ਮੰਤਰੀ ਜੀ ਦੇ ਕਹਿਣ ਮੁਤਾਬਕ ਬਈ ਫੰਡ ਆਉਣ ਉਪਰੰਤ 6 ਮਹੀਨੇ ਤੋਂ ਬਾਅਦ ਕੰਮ ਸ਼ੁਰੂ ਕਰ ਦਿੱਤਾ ਜਾਊਗਾ ਔਰ 6 ਮਹੀਨੇ ਵਿੱਚ ਪੂਰਾ ਕਰ ਲਿਆ ਜਾਊਗਾ ਫੰਡ ਆਉਣ ਉਪਰੰਤ ਫੰਡ ਕਦੋਂ ਆਉਣੇ ਨੇ ਕਿੰਨੇ ਆਉਣੇ ਨੇ ਆਉਣੇ ਨੇ ਵੀ ਕਿ ਨਹੀਂ ਆਉਣੇ ਇਹ ਸਵਾਲ ਹੈ ਜਦੋਂ ਫੰਡ ਆ ਗਿਆ ਫਿਰ ਤਾਂ ਪੂਰਾ ਹੋ ਜਾਣਾ ਲਈ ਤੁਹਾਡੀ ਤਾਂ ਮਿੱਤਰ ਦਾ ਜੀਮਾ ਜੀ ਨਾਲ ਤੁਸੀਂ ਲੈ ਹੀ ਲੈਣੇ ਆ ਉਹਨਾਂ ਨੂੰ ਪਤਾ ਜੀਮਾ ਜੀ ਸਾਡੀ ਸੁਣਦੇ ਹੀ ਨਹੀਂ ਹੈਗੇ ਮੇਰਾ ਖਿਆਲ ਤਾਂ ਵੀ ਮੁਹਾਰੀ ਦੇ ਦੋਤੇ ਜੀ ਆਪਾਂ ਤਾਂ ਮੈਂ ਦੇਉਂਗਾ ਆ ਗਿਆ ਜੀ ਇਹਨਾਂ ਦਾ ਜੀ ਮੰਤਰੀ ਜੀ ਸਰ ਇਸ ਤਰ੍ਹਾਂ ਹੈਗਾ ਜੀ ਜਿਸ ਤਰ੍ਹਾਂ ਇਹਨਾਂ ਨੇ ਦੱਸਿਆ ਵੀ 2021 ਇਹ 2021 ਨੇ ਇੱਕ ਬੜਾ ਲੈਂਡਮਾਰਕ ਜਿਹੜਾ ਤੁਸੀਂ ਕਹੋ ਲੋ ਵੀ ਸਾਲ ਸੀਗਾ ਜਿਹਦੇ ਵਿੱਚ ਬੜਾ ਕੁਝ ਹੋ ਜਾ ਹੋਇਆ ਜਿਹੜੇ ਜਾਦਾ ਕੰਮ ਚਾਹੀਓ ਆਕਸੀਜਨ ਪਲਾਂਟ ਹੋਣ ਜੀ ਚਾਹੇ ਡਿਸਪੈਂਸਰੀਆਂ ਹੋਣ ਚਾਹੇ ਸਬ ਡਿਵੀਜ਼ਨ ਹਸਪੀਟਲ ਚ ਮਕੌਰ ਸਾਬ ਦਾ ਹੋਵੇ ਬਹੁਤ ਸਾਰੇ ਜਗ੍ਹਾ ਤੇ ਤਾਂ ਉਹਨਾਂ ਨੇ ਸੁਪਰ ਸਪੈਸ਼ਲਟੀ ਬੰਗ ਦੇ ਵੀ ਨੀ ਪੱਥਰ ਰੱਖੇ ਹੋਏ ਸੀਗੇ ਜੀ ਕਈ ਜਗ੍ਹਾ ਤੇ ਤਾਂ ਨੀ ਪੱਥਰੀ ਆ ਨਾ ਤੇ ਤਾਂ ਸਟਰਕਚਰ ਖੜਾ ਹੋਇਆ ਨਾ ਜੀ ਹੁਣ ਸਰ ਜੇ ਮੈਂ ਨਵੀਂ ਡਿਸਪੈਸਿਟੀ ਬਣਾਣੀ ਆ ਅਸੀਂ 881 ਆਮ ਆਦਮੀ ਕਲੀਨਿਕ ਬਣਾਉਂਦੇ ਸਰ ਆ ਜਿਹੜਾ بگੜਿਆ ਹੋਇਆ ਕੰਮ ਆ ਜਿਹੜੀਆਂ ਗੰਡਾ ਮਾਰ ਕੇ ਚੱਲ ਗਏ ਨਾ 21 ਵਾਲੇ 21 ਚ ਦੋ ਸੀਗੇ ਜੀ ਇੱਕ ਸਾਫ ਸੀ ਤੇ ਦੋ ਮੁੱਖ ਮੰਤਰੀ ਸੀ ਜੀ ਉਹ ਐੋ ਜਿਹੇ ਗੰਡਾ ਮਾਰ ਕੇ ਗਏ ਸਰ ਉਹ ਜਿਹੜਾ ਬਿਲਡਰ ਸੀਗਾ ਉਹਦੇ ਨਾਲ ਇਹਨਾਂ ਦਾ ਕੀ ਹੋਇਆ ਮੈਨੂੰ ਨਹੀਂ ਪਤਾ ਵੀ ਤੇ ਰੋੜਾ ਕਿਸ ਚੀਜ਼ ਤੇ ਪਿਆ ਸ਼ੇਰ ਦਾ ਪਿਆ ਜਾਂ ਕਿਸੇ ਹੋਰ ਚੀਜ਼ ਦਾ ਪਿਆ ਜੀ ਹੋਂ ਛੱਡ ਕੇ ਚਲਾ ਗਿਆ ਜੀ ਹੋਂ ਜਿਹੜਾ ਵਿਗੜਿਆ ਹੋਇਆ ਕੰਮ ਹੈ ਜੀ ਇਹਨੂੰ ਸੁਧਾਰਨ ਨੂੰ ਟਾਈਮ ਤਾਂ ਲੱਗੇਗਾ ਜੀ ਪਰ ਮੈਂ ਜਿਹੜੀ ਬਾਕੀ ਇਹਨਾਂ ਨੂੰ ਮੈਂਬਰ ਸਵਾਰ ਨੂੰ ਸਾਰਿਆਂ ਨੂੰ ਬੇਨਤੀ ਹੈ ਜੀ ਫੰਡ ਮੈਂ ਨਹੀਂ ਦਿੰਦਾ ਜੀ ਇਹਨਾਂ ਨੂੰ ਬੇਨਤੀ ਆ ਕੇ ਜਾ ਕੇ ਚੀਮਾ ਸਾਹਿਬ ਨਾਲ ਚਾਹ ਪੀਆ ਕਰੋ ਆਣ ਲੱਗੇ ਪਰਚੀ ਵੜਾਇਆ ਕਰੋ ਬੰਦੇ ਇੱਕ ਪੈਸਾ ਨੂੰ ਦੇ ਦੇ ਠੀਕ ਹੈ ਜੀ ਜੀ ਠੀਕ ਹੈ ਆਪਾਂ ਅੱਗੇ ਚੱਲੀਏ ਹੁਣ